ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਜਿਵੇਂ ਹੀ hockey team ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੀ ਤਾਂ ਹਰਮਨਪ੍ਰੀਤ ਸਿੰਘ ਦੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਉਹਨਾਂ ਦੀ ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ ਉਹਨਾਂ ਨੂੰ ਏਅਰਪੋਰਟ ਤੇ ਲੈਣ ਪਹੁੰਚੀ, ਉਹਨਾਂ ਦੇ ਮਾਤਾ ਅਤੇ ਪਿਤਾ ਵੀ ਲੈਣ ਪਹੁੰਚੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖੁਸ਼ੀ ਜ਼ਾਹਰ ਕਰਦੇ ਹੋਏ ਉਹਨਾਂ ਦੀ ਪਤਨੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਵਧੀਆ ਸਰ, ਬੈਕ ਟੂ ਬੈਕ ਦੋ ਮੈਡਲ, ਦੋ ਵਾਰੀ ਮੈਡਲ ਲੈ ਕੇ ਆਏ olympics ਤੋਂ, ਬਹੁਤ ਵਧੀਆ ਲੱਗਾ। ਇਸ ਵਾਰੀ ਤਾਂ ਪੂਰੀ ਗੋਲਡ ਮੈਡਲ ਦੀ ਆਸ ਸੀ ਇਹਨਾਂ ਤੋਂ। ਬਹੁਤ ਵਧੀਆ ਖੇਡੇ ਨੇ ਸੈਮੀਫਾਈਨਲ, ਚਲੋ ਬਾਈ ਚਾਂਸ ਉੱਤੇ ਥੱਲੇ ਹੋ ਗਿਆ ਕੰਮ, ਪਰ ਬਹੁਤ ਵਧੀਆ ਟੀਮ ਬਹੁਤ ਸੋਹਣਾ ਖੇਡੀ ਹੈ ਥਰੂ ਆਊਟ ਦਾ ਟੂਰਨਾਮੈਂਟ। ਰੈਡੀ ਆ ਜਿੱਤਣ ਨੂੰ, ਬਸ ਇਹ ਜਿ- ਜਿੱਤ ਲਈ ਜਾਂਦੇ ਆ ਉਹ ਗਰਾਊਂਡ, ਅੱਗੇ ਜੋ ਹੋਵੇ ਰਿਜ਼ਲਟ ਉਹ ਔਨ the spot ਹੁੰਦਾ। ਬਹੁਤ ਅ, ਵਧੀਆ ਗੱਲ ਆ, ਅਗਰ ਤੁਸੀਂ ਸਪੋਰਟਸ ਨੂੰ ਮੋਟੀਵੇਟ ਕਰੋਗੇ ਤਾਂ ਹੋਰ ਖਿਡਾਰੀ ਉੱਠਣਗੇ ਪੰਜਾਬ ਤੋਂ ਸਪੈਸ਼ਲੀ, ਕਿਉਂਕਿ ਪੰਜਾਬ ਹਾਕੀ ਪੰਜਾਬ ਤੋਂ ਜ਼ਿਆਦਾ ਉੱਠੀ ਹੈ। ਸੋ ਵਧੀਆ ਗੱਲ ਹੈ ਕਿ ਉਹ ਸਪੋਰਟ ਕਰਨ, ਵੱਧ ਤੋਂ ਵੱਧ ਇਹਨਾਂ ਨੂੰ ਫੈਸਿਲਿਟੀਜ਼ ਦੇਣ ਤੇ ਵਧੀਆ ਖਿਡਾਰੀ ਉੱਤੇ ਆਉਣਗੇ। ਬਹੁਤ ਵਧੀਆ, ਬਹੁਤ ਖੁਸ਼ੀ ਹੁੰਦੀ ਹੈ। ਸਗੋਂ ਖੇਡਾਂ ਵੱਲ ਜ਼ਿਆਦਾ ਬ- ਅ, ਬੱਚਿਆਂ ਨੂੰ ਮੋਟੀਵੇਟ ਕੀਤਾ ਜਾਏਗਾ ਤੇ ਆਪੇ ਬੰਦਾ ਨਸ਼ਿਆਂ ਤੋਂ ਦੂਰ ਹੋਣਗੇ ਬੱਚੇ।
पंजाब का नाम रोशन किया है, क्या कहना चाहते हैं?
ਬਿਲਕੁਲ, ਅੱਗੇ ਵੀ ਕਰਾਂਗੇ, ਅੱਗੇ ਪਿੱਛੇ ਵੀ ਬਹੁਤ ਵਾਰੀ ਕੀਤਾ ਐਂਡ ਅੱਗੇ ਵੀ ਕਰਾਂਗੇ। ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਆਪਾਂ ਪੰਜਾਬ ਤੋਂ ਇੰਨੇ ਖਿਡਾਰੀ ਨੇ ਐਂਡ ਇੰਨਾ ਨਾਮ ਰੋਸ਼ਨ ਕਰਨ ਦੇ ਨੇ ਜੀ। ਇਹਨਾਂ ਨੂੰ ਕਮੈਂਟਰ ਨੇ ਜਿਨ੍ਹਾਂ ਨੇ ਨਾਮ ਸਰਪੰਚ ਸਾਹਿਬ ਦਿੱਤਾ, ਸੋ ਹੁਣ ਸਰਪੰਚ ਸਾਹਿਬ ਨਾਲ ਜ਼ਿਆਦਾ ਜਾਣੇ ਜਾਂਦੇ ਨੇ। ਹਾਂਜੀ, ਵਧੀਆ ਲੱਗਦਾ ਕਿ ਟੀਮ ਦੇ ਸਰਪੰਚ ਕਿਹਾ ਜਾਂਦਾ ਇਹਨਾਂ ਨੂੰ। ਹਾਂਜੀ।
आप क्या लगते हो?
ਵਾਈਫ।
ਨਹੀਂ, ਵੇਖੋ, ਇਹ ਤੇ ਸਭ ਤੋਂ ਵੱਧ ਯੋਗਦਾਨ ਤੇ ਪਲੇਅਰਸ ਤੇ ਉਹਨਾਂ ਦੇ ਮਾਪਿਓ ਦਾ ਹੈਗਾ ਆ, ਜਿਨ੍ਹਾਂ ਨੇ ਇੰਨਾ ਸੈਕਰੀਫਾਈਸ ਕੀਤਾ ਹੈ ਔਰ ਇਹਨਾਂ ਪਲੇਅਰਾਂ ਨੇ ਪੰਜਾਬ ਦਾ ਨਾਮ, ਪੂਰੇ ਭਾਰਤ ਦਾ ਨਾਮ ਬਹੁਤ ਉੱਚਾ ਕੀਤਾ ਹੈ ਔਰ ਮੇਰੀਆਂ ਦੁਆਵਾਂ ਤੇ ਮੇਰੀਆਂ ਬੈਸਟ ਵਿਸ਼ੇਸ ਹਮੇਸ਼ਾ ਇਹਨਾਂ ਦੇ ਨਾਲ ਨੇ। ਇਸ ਤੋਂ ਇਲਾਵਾ ਮੈਂ ਸਮਝਦਾ ਕਿ ਇਹਨਾਂ ਪਲੇਅਰਾਂ ਦਾ ਇੱਕ ਅਹਿਮ ਯੋਗਦਾਨ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ ਦੇ ਵਿੱਚ। ਚਲੋ, ਇਹ ਇਹ ਸਾਨੂੰ ਵੀ ਸਾਡੇ ਜਿਹੜੇ ਉਸਤਾਦ ਸੀਗੇ ਉਹਨਾਂ ਨੇ ਚੰਡਿਆ ਸੀ। ਅਸੀਂ ਖੁਸ਼ਕਿਸਮਤ ਆ ਕਿ ਜਿਨ੍ਹਾਂ ਨੂੰ ਅਸੀਂ ਅੱਗੇ ਟ੍ਰੇਨਿੰਗ ਦਿੱਤੀ ਆ, ਉਹ ਇਸੇ ਤਰ੍ਹਾਂ ਪੰਜਾਬ ਦਾ ਨਾਮ ਤੇ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਨੇ ਤੇ ਅੱਗੇ ਵੀ ਕਰਦੇ ਰਹਿਣ। ਔਰ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਮਾਂ ਪਿਓ ਨੂੰ, ਸਾਰੇ ਪਲੇਅਰਾਂ ਨੂੰ, ਖਾਸ ਕਰਕੇ ਸਾਡੇ ਸਰਪੰਚ ਸਾਹਿਬ ਕਪਤਾਨ ਹਰਮਨਪ੍ਰੀਤ ਨੂੰ। ਸੋ ਚੜ੍ਹਦੀ ਕਲਾ ਵਿੱਚ ਰਹਿਣ ਤੇ ਇਸੇ ਤਰੀਕੇ ਸਾਡੇ ਦੇਸ਼ ਲਈ ਮੈਡਲ ਜਿੱਤਦੇ ਰਹਿਣ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਇਹ ਦੇਖੋ ਜਿੱਦਾਂ ਇਹਨਾਂ ਪਲੇਅਰਾਂ ਨੇ ਨਾਮ ਰੋਸ਼ਨ ਕੀਤਾ ਹੈ ਔਰ ਤੁਸੀਂ ਦੇਖੋ ਇਹਨਾਂ ਪਲੇਅਰਾਂ ਨੂੰ ਪੰਜਾਬ ਸਰਕਾਰ ਵੱਲੋਂ ਕਿੰਨੀਆਂ ਤਰੱਕੀਆਂ ਦਿੱਤੀਆਂ ਗਈਆਂ ਨੇ, ਜੌਬ ਦਿੱਤੀਆਂ ਗਈਆਂ ਨੇ। ਸੋ ਸਾਰੇ ਹੀ ਮਾਂ ਪਿਓ ਨੂੰ ਮੈਂ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਪਾਓ। ਸਪੋਰਟਸ ਇੱਕ ਇਹੋ ਜਿਹਾ ਜ਼ਰੀਆ ਹੈਗਾ ਜਿਹਦੇ ਨਾਲ ਤੁਹਾਡਾ ਬੱਚਾ, ਪਹਿਲੀ ਤਾਂ ਗੱਲ ਇਹ, ਤੰਦਰੁਸਤ ਹੋ ਜਾਂਦਾ ਹੈ। ਅਗਰ ਉਹ ਪਲੇਅਰ ਨਹੀਂ ਵੀ ਬਣ ਪਾਉਂਦਾ ਇੰਟਰਨੈਸ਼ਨਲ ਲੈਵਲ ਦਾ ਤੇ ਉਹ ਤੰਦਰੁਸਤ ਹੋ ਜਾਂਦਾ ਹੈ, ਉਹਦੇ ਕੋਲੇ ਹੋਰ ਓਪਰਚੁਨਿਟੀਜ਼ ਬਹੁਤ ਹੁੰਦੀਆਂ ਨੇ। ਇਸ ਕਰਕੇ ਵੱਧ ਤੋਂ ਵੱਧ ਸਪੋਰਟਸ ਵਾਲੇ ਪਾਸੇ ਆਉਣ ਅਤੇ ਆਪਦੇ ਆਪਦੇ ਬੱਚਿਆਂ ਨੂੰ ਲੈ ਕੇ ਆਓ ਅਤੇ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਯੋਗਦਾਨ ਪਾਓ ਤਾਂ ਕਿ ਤਰੱਕੀਆਂ ਮਾਣੋ ਅਤੇ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰੋ।